ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਪਿਆਰ। ਅੱਜ ਦੀ ਸਾਈਕਲ ਫੇਰੀ ਜਗਰਾਉਂ ਤੋਂ ਸ਼ੁਰੂ ਕਰਨ ਲੱਗੇ ਹਾਂ ਲੁਧਿਆਣਾ ਰੋਡ ਤੇ, ਤੇ ਦੇਖਦੇ ਹਾਂ ਅੱਜ ਕਿੱਥੇ ਤੱਕ ਪਹੁੰਚਦੇ ਆਪਾਂ। ਨਾਲ ਜੁੜੇ ਰਹੋ। ਆ ਗਏ ਜੀ ਆਪਣੇ ਸਾਥੀ ਪਰਮਿੰਦਰ ਸਿੰਘ ਜੀ ਜੱਜ। ਅੱਜ ਦੇ ਸਫ਼ਰਾਂ ਵਿੱਚ ਇਹ ਵੀ ਆਪਣੇ ਸਾਥੀ ਰਹਿਣਗੇ। ਜਗਰਾਵਾਂ ਠੰਡੀਆਂ ਛਾਵਾਂ। ਆ ਗਏ ਜੀ ਆਪਾਂ ਜਗਰਾਉਂ ਬੱਸ ਸਟੈਂਡ ਤੇ, ਐਸ ਐਸ ਪੀ ਦਫ਼ਤਰ ਦੇ ਬਿਲਕੁਲ ਸਾਹਮਣੇ। ਨਾਲ ਹੀ ਸਿਵਲ ਹਸਪੀਟਲ, ਇਹ ਬੱਸ ਸਟੈਂਡ ਦੇ ਬਿਲਕੁਲ ਨਾਲ ਬਣੇ ਹੋਏ। ਇਹ ਹੈ ਜੀ ਪਹਿਲਵਾਨ ਦਾ ਢਾਬਾ, ਬਹੁਤ ਮਸ਼ਹੂਰ ਢਾਬੇ ਆ ਜਗਰਾਉਂ ਦੇ ਇਹ। ਪਹਿਲਵਾਨ ਦਾ ਢਾਬਾ, ਰਾਜਾ ਢਾਬਾ, ਪਰਦੇਸੀ ਢਾਬਾ। ਇਹ ਮਲਕ ਚੌਂਕ ਦੇ ਵਿੱਚ ਪੈਂਦੇ ਸਾਰੇ। ਰਾਜਾ ਢਾਬਾ ਪਹਿਲਾਂ ਇੱਥੇ ਹੁੰਦਾ ਸੀ ਤੇ ਹੁਣ ਰਾਜਾ ਢਾਬਾ ਅਲੀਗੜ੍ਹ ਦੇ ਕੋਲ ਚਲਾ ਗਿਆ ਜੀ। ਅਲੀਗੜ੍ਹ ਪਿੰਡ ਹੈ ਜਗਰਾਉਂ ਤੋਂ ਤਿੰਨ ਚਾਰ ਕਿਲੋਮੀਟਰ ਪਿੱਛੇ ਰਹਿੰਦਾ ਲੁਧਿਆਣਾ ਸਾਈਡ ਨੂੰ, ਤੇ ਉਹਨਾਂ ਨੇ ਢਾਬਾ ਬਹੁਤ ਹੀ ਵੱਡਾ ਬਣਾਇਆ ਹੋਇਆ। ਇੱਕ ਜਗਰਾਉਂ ਦੀ ਹੋਰ ਤੁਹਾਨੂੰ ਮੰਡੀ ਦਿਖਾਉਣੀ ਹੈ। ਇਹ ਪਸ਼ੂ ਮੰਡੀ ਹੈ ਜਗਰਾਉਂ ਦੀ ਸਾਰੀ। ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਹੈ ਪਸ਼ੂ ਮੰਡੀ। ਇੱਥੇ ਪੀਡੀਐਫ ਦਾ ਮੇਲਾ ਲੱਗਦਾ ਜੀ ਬਹੁਤ ਵੱਡਾ ਤੇ ਕਾਫੀ ਦਿਨ ਚੱਲਦਾ ਹੈ। ਘੋੜਿਆਂ ਦੀ ਮੰਡੀ, ਹੋਰ ਸਾਰੇ ਪਸ਼ੂ ਇੱਥੇ ਵਿਕਦੇ ਆ ਤੇ ਬਹੁਤ ਹੀ ਵੱਡੀ ਮੰਡੀ ਹੈ। ਬਹੁਤ ਦੂਰੋਂ ਦੂਰੋਂ ਲੋਕ ਇੱਥੇ ਪਸ਼ੂ ਮੇਲੇ ਤੇ ਆਉਂਦੇ ਆ। ਅੱਜ ਆਪਾਂ ਤੁਰਨ ਲੱਗੇ ਥੋੜਾ ਲੇਟ ਹੋ ਗਏ ਤੇ ਸੂਰਜ ਭਾਈ ਨੇ ਵੀ ਦਸਤਕ ਦੇ ਦਿੱਤੀ ਹੈ, ਪਰ ਹਜੇ ਫੋਹ ਨਹੀਂ ਪੈਂਦਾ। ਰੋਸ਼ਨੀ ਜ਼ਰੂਰ ਬਖੇਰੀ ਹੈ, ਪਰ ਹਜੇ ਕੋਈ ਸੂਰਜ ਦੀ ਕਿਰਨ ਨਜ਼ਰ ਨਹੀਂ ਪੈਂਦੀ। ਅਲੀਗੜ੍ਹ ਪਹੁੰਚਣ ਲੱਗੇ ਆਪਾਂ, ਪਿੰਡ ਅਲੀਗੜ੍ਹ।
ਰਾਇਆ ਢਾਬਾ ਵੀ ਇੱਥੇ ਬਣਿਆ ਹੋਇਆ ਹੈ, ਤੁਹਾਨੂੰ ਹੁਣ ਉਹ ਵੀ ਦਿਖਾਵਾਂਗੇ ਲੋਕੇਸ਼ਨ ਕਿੱਥੇ ਪੈਂਦੀ ਹੈ। ਇਹ ਅਲੀਗੜ੍ਹ ਪਿੰਡ ਹੈ ਜੀ, ਤੇ ਇੱਥੇ ਪੋਨੇ ਦਾ ਬੋਰਡ ਲੱਗਿਆ ਹੋਇਆ। ਪੋਨੇ ਨੂੰ ਰਸਤਾ ਜਾਂਦਾ ਇੱਥੋਂ, ਪਿੱਛੋਂ ਮਲਕ ਚੌਂਕ ਤੋਂ ਜਾਂਦਾ ਸੀ। ਰਾਜਵੀਰ ਜਵੰਦੇ ਦਾ ਪਿੰਡ ਆ ਪੋਨਾ। ਸਾਡੇ ਜਗਰਾਉਂ ਦੀ ਸ਼ਾਨ ਸੀ ਤੇ ਸ਼ਾਨ ਹੀ ਰਹੂਗਾ ਮੁੰਡਾ ਉਹ। ਇੰਨਾ ਸੋਹਣਾ ਪਰਫਾਰਮਰ ਸੀ ਉਹ, ਇੰਨੇ ਸੋਹਣੇ ਸਾਫ ਸੁਥਰੇ ਗੀਤ ਸੀ ਮੁੰਡੇ ਦੇ, ਜਗਰਾਉਂ ਦੀ ਸ਼ਾਨ ਸੀ। ਸਰਕਾਰ ਦੀਆਂ ਮਾੜੀਆਂ ਨੀਤੀਆਂ ਉਹਨਾਂ ਨੇ ਲੈ ਲਿਆ। ਹਰ ਚੀਜ਼ ਤੇ ਟੈਕਸ ਦਿੰਦੇ ਆਪਾਂ, ਪਰ ਫਿਰ ਵੀ ਪਸ਼ੂਆਂ ਦਾ ਕੋਈ ਹੱਲ ਨਹੀਂ ਹੋ ਰਿਹਾ। ਪਹੁੰਚ ਗਏ ਜੀ ਆਪਾਂ ਰਾਇਆ ਢਾਬੇ ਕੋਲ। ਆ ਗਿਆ। ਸਾਡੇ ਪਰਮਿੰਦਰ ਸਿੰਘ ਜੀ ਜੱਜ, ਲੋਕ ਭਲਾਈ ਦੇ ਬਹੁਤ ਕੰਮ ਕਰਦੇ ਆ। ਇੱਥੇ ਕੋਈ ਟਰਾਲੀ ਲੰਘੀ ਹੋਣੀ ਇੱਟਾਂ ਦੀ ਤੇ ਉਹ ਰਸਤੇ 'ਚ ਹੀ ਰੋੜੇ ਖਿਲਾਰ ਗਏ। ਹੁਣ ਇਹ ਕਹਿੰਦੇ ਆਪਾਂ ਰੋੜੇ ਚੱਕ ਕੇ ਆਏ ਨੇ, ਪਹਿਲਾਂ ਅਸੀਂ ਲੰਘ ਗਏ ਸੀ, ਫਿਰ ਅਸੀਂ ਵਾਪਸ ਮੁੜ ਕੇ ਆ ਕੇ ਰੁਕ ਗਏ। ਇਹ ਕਹਿੰਦਾ ਜੇ ਕੋਈ ਆਪਣੇ ਰਾਤ ਬਰਾਤੇ ਲੰਘਿਆ ਤੇ ਟਾਇਰ ਤਿਲਕ ਗਿਆ ਰੋੜੇ ਤੋਂ, ਸੱਟ ਫੇਟ ਵੱਜੂ ਕਿਸੇ ਦੇ। ਕਹਿੰਦੇ ਆਪਾਂ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਣ ਦੇਣਾ। ਵੱਧ ਤੋਂ ਵੱਧ ਕੋਸ਼ਿਸ਼ ਕਰਦਾ ਮੁੰਡਾ ਸਾਡਾ ਇਹ। ਚਲੋ ਜੀ, ਚੰਗੀ ਸੋਚ ਤੇ ਚੰਗੇ ਲੋਕ ਹਰ ਵਰਗ ਜ਼ਰੂਰੀ ਹੈ। ਆ ਗਏ ਜੀ ਆਪਾਂ ਸੀਟੀ ਯੂਨੀਵਰਸਿਟੀ ਸਿੱਧਵਾਂ ਕਲਾਂ। ਹੁਣ ਸੂਰਜ ਭਾਜੀ ਵੀ ਚਮਕਾ ਮਾਰਨ ਲੱਗ ਗਏ ਕਿੱਕਰਾਂ ਵੇਦੀ ਹੁੰਦੇ ਹੋਏ। ਕੈਮਰੇ ਵੇਦੀ ਤਾਂ ਨਹੀਂ, ਨੰਗੀ ਅੱਖ ਨਾਲ ਦੇਖਿਆ ਨਹੀਂ ਜਾਂਦਾ ਸੂਰਜ ਵੱਲ ਹੁਣੇ। ਕਿਆ ਬਾਤਾਂ ਜੀ, ਕਿਆ ਬਾਤ। ਮੁੰਡੇ ਸਵੇਰੇ ਸਵੇਰੇ ਪ੍ਰੈਕਟਿਸ ਕਰਦੇ ਆ। ਪਹੁੰਚ ਗਏ ਜੀ ਆਪਾਂ ਸਿੱਧਵਾਂ ਖੁਰਦ ਵਿਦਿਅਕ ਸੰਸਥਾਵਾਂ। ਸਿੱਧਵਾਂ ਕਾਲਜ ਦੇ ਨਾਂ ਨਾਲ ਬਹੁਤ ਮਸ਼ਹੂਰ ਹੈ ਪਿੰਡ, ਸਿੱਧਵਾਂ ਕਾਲਜ ਹੀ ਕਹਿੰਦੇ ਸਾਰੇ। ਤੇ ਬਹੁਤ ਸਾਰੇ ਪੁਰਾਣੇ ਵਿਦਿਆਰਥੀ ਇੱਥੋਂ ਪੜ੍ਹ ਕੇ ਜਿਨ੍ਹਾਂ ਨੇ ਬਹੁਤ ਤਰੱਕੀਆਂ ਕੀਤੀਆਂ। ਇਹ ਵੀ ਆਪਣੇ ਏਰੀਏ ਦੀ ਸ਼ਾਨ ਹੈ ਸਿੱਧਵਾਂ ਕਾਲਜ। ਆ ਮੰਤਰੀ ਸ਼ੰਤਰੀ ਸਵੇਰੇ ਕੋਈ ਲੰਘ ਗਿਆ ਹੀ ਲੱਗਦਾ, ਦਸ ਗੱਡੀਆਂ ਪਿੱਛੇ ਆ, ਦਸ ਅੱਗੇ ਆ। ਇਹ ਆਪਦਾ ਫਰਜ਼ ਨਿਭਾਈ ਜਾਂਦੇ ਆ, ਆਪਾਂ ਆਪਣੇ ਫਰਜ਼ ਨਿਭਾਈ ਜਾਂਦੇ ਆ। ਬਾਕੀ ਹਰ ਬੰਦੇ ਦੀ ਆਪਣੀ ਆਪਣੀ ਰਾਏ ਹੁੰਦੀ ਹੈ। ਆਪਾਂ ਹਾਈਵੇ ਤੋਂ ਪੰਡੋਰੀ ਨੂੰ ਐਂਟਰ ਕਰਨ ਲੱਗੇ ਹਾਂ ਜੀ। ਪੰਡੋਰੀ ਪਿੰਡ ਹੈ, ਪੰਡੋਰੀ ਦੇ ਨਾਲ ਹੀ ਰਕਬਾ। ਉੱਥੇ ਦਮਦਮਾ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ, ਛੇਵੀਂ ਪਾਤਸ਼ਾਹੀ ਦਾ ਇਤਿਹਾਸਕ ਸਥਾਨ ਹੈ ਤੇ ਉੱਥੇ ਜਾਵਾਂਗੇ ਅੱਜ ਪੰਡੋਰੀ। ਇਹ ਗਰਾਊਂਡ ਬਣੀ ਹੋਈ ਹੈ। ਮਨਪ੍ਰੀਤ ਇਆਲੀ ਨੇ ਹਰ ਪਿੰਡ ਦੇ ਵਿੱਚ ਗਰਾਊਂਡਾਂ ਬਣਾਈਆਂ ਹੋਈਆਂ, ਬਹੁਤ ਵਧੀਆ ਕੰਮ ਕੀਤਾ ਹੋਇਆ। ਸਿਰਫ ਪੰਜਾਬ ਦਾ ਇੱਕ ਹੀ ਐਮ ਐਲ ਏ ਦਾ ਹਲਕਾ ਹੈ ਜਿੱਥੇ ਗਰਾਊਂਡ ਬਣੇ ਹੋਏ ਆ, ਬਾਕੀ ਹੋਰ ਪੰਜਾਬ 'ਚ ਮੈਨੂੰ ਲੱਗਦਾ ਨਹੀਂ ਕਿਤੇ ਬਣੇ ਹੋਣਗੇ। ਹਾਂ, ਜੇ ਬਣੇ ਹੋਣਗੇ ਤਾਂ ਪਿੰਡ ਦੀਆਂ ਪੰਚਾਇਤਾਂ ਨੇ, ਪਿੰਡ ਵਾਲੇ ਸਹਿਯੋਗ ਨਾਲ ਬਣੇ ਹੋਣਗੇ। ਐਮ ਐਲ ਏ ਪਹਿਲਾਂ ਹੀ ਹੈ ਜਿਹਨੇ ਇੰਨੇ ਕੰਮ ਕਰਵਾਏ ਹੈ। ਐਂਟਰ ਹੋਣ ਸਾਰ ਗੁਰਦੁਆਰਾ ਸਾਹਿਬ ਦੀ ਸੋਹਣੀ ਇਮਾਰਤ ਬਣੀ ਹੋਈ ਹੈ। ਪਹੁੰਚ ਗਏ ਜੀ ਆਪਾਂ ਗੁਰਦੁਆਰਾ ਦਮਦਮਾ ਸਾਹਿਬ, ਛੇਵੀਂ ਪਾਤਸ਼ਾਹੀ। ਵਾਹਿਗੁਰੂ, ਸਤਿਨਾਮ ਵਾਹਿਗੁਰੂ। ਦੋਨੋਂ ਸਾਈਡ ਤੇ ਬੋਰਡ ਲੱਗੇ ਹੋਏ ਆ, ਸਤਿਨਾਮ ਵਾਹਿਗੁਰੂ ਜਾਪ। ਇਹ ਕਾਰ ਪਾਰਕਿੰਗ ਹੈ ਜੀ।
ਇਹ ਗੁਰਦੁਆਰਾ ਸਾਹਿਬ ਦਾ ਮੁੱਖ ਦੁਆਰ ਤੇ ਇਹ ਸਾਈਕਲ ਸਟੈਂਡ ਤੇ ਲੱਗੀ ਜੋੜਾ ਘਰ ਹੈ ਜੀ। ਇਹ ਆ ਗਈ ਪਿੰਡ ਬੋਪਾ ਰਾਏ ਕਲਾਂ। ਇੱਥੋਂ ਹੁਣ ਆਪਾਂ ਜਾਵਾਂਗੇ ਮੁੱਲਾਂਪੁਰ ਤੋਂ ਜਿਹੜਾ ਸੁਧਾਰ ਨੂੰ ਰੋਡ ਜਾਂਦਾ ਰਾਏਕੋਟ ਨੂੰ, ਉਹ ਰੋਡ ਤੇ ਜਾ ਕੇ ਚੜ੍ਹ ਜਾਣਾ। ਫਿਰ ਉੱਥੋਂ ਜਾਣਾ ਆਪਾਂ ਗੁਰੂਸਰ ਗੁਰਦੁਆਰਾ ਸਾਹਿਬ, ਪਾਤਸ਼ਾਹੀ ਛੇਵੀਂ, ਇਤਿਹਾਸਕ ਸਥਾਨ, ਉੱਥੇ ਜਾ ਕੇ ਤੁਹਾਨੂੰ ਦਰਸ਼ਨ ਕਰਵਾਉਣੇ ਆ। ਇਹ ਬੋਪਾ ਰਾਏ ਉਹੀ ਪਿੰਡ ਹੈ ਜਿੱਥੋਂ ਦਾ ਬਲਵੀਰ ਬੋਪਾ ਰਾਏ ਹੈ, ਜਿਹਨੇ ਬਹੁਤ ਹੀ ਮਸ਼ਹੂਰ ਗੀਤ ਲਿਖੇ ਹੋਏ ਹੈ। ਉਹਨਾਂ ਦਾ ਪਿੰਡ ਹੈ ਜੀ ਇਹ ਬੋਪਾ ਰਾਏ ਕਲਾਂ। ਦਮਦਮਾ ਸਾਹਿਬ ਤੋਂ ਗੁਰੂਸਰ ਸੁਧਾਰ ਚੱਲੇ ਆ ਜੀ ਗੁਰਦੁਆਰਾ ਸਾਹਿਬ। ਤੇ ਬੋਪਾ ਰਾਏ ਪਿੰਡ ਵਿੱਚ ਦੀ ਹੋ ਕੇ ਆਏ ਸੀ। ਬੋਪਾ ਰਾਏ ਤੋਂ ਅੱਗੇ ਆ ਕੇ ਸੂਆ ਆ ਗਿਆ। ਸੂਏ ਦੇ ਨਾਲ ਨਾਲ ਇਹ ਰੋਡ ਕੱਚੀ ਸੜਕ ਹੈ, ਕੱਚੀ ਸੜਕ ਨਹੀਂ ਕਹਿ ਸਕਦੇ, ਕੱਚਾ ਰਾਹ ਹੀ ਹੈ। ਤੇ ਅੱਜ ਆਫ ਰੋਡਿੰਗ ਵੀ ਹੋ ਗਈ ਆਪਣੀ ਸਾਈਕਲ ਤੇ। ਹਰ ਰਾਹ ਦਾ ਆਪਣਾ ਹੀ ਸਵਾਦ ਹੁੰਦਾ, ਆਪਣੇ ਤਜਰਬਾ ਹੁੰਦਾ। ਕੱਚੇ ਪੱਕੇ ਰਾਹ ਹਰ ਪਾਸੇ ਜ਼ਰੂਰੀ ਹੈ। ਜੀ ਜੀ ਖਾਲਸਾ ਐਜੂਕੇਸ਼ਨ ਗੁਰੂਸਰ ਸੁਧਾਰ ਬਹੁਤ ਪੁਰਾਣਾ ਤੇ ਮਸ਼ਹੂਰ ਕਾਲਜ ਹੈ ਜੀ। ਪਹੁੰਚ ਗਏ ਆਪਾਂ ਗੁਰੂਸਰ ਸੁਧਾਰ। ਕਾਲਜ ਦੇ ਬਿਲਕੁਲ ਨਾਲ ਹੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਣੀ ਹੋਈ ਹੈ, ਬਹੁਤ ਹੀ ਸੋਹਣੀ।
ਇਹ ਪਵਿੱਤਰ ਜੋੜਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸੁਧਾਰ ਪਿੰਡ, ਤੁਸੀਂ ਕਿਸੇ ਟਾਈਮ ਵੀ ਦਰਸ਼ਨ ਕਰ ਸਕਦੇ ਹੋ। ਚੱਲ ਪਏ ਜੀ ਆਪਾਂ ਵਾਪਸੀ ਗੁਰੂਸਰ ਸੁਧਾਰ ਤੋਂ। ਇੱਥੋਂ ਜੱਸੋਵਾਲ, ਕੁਲਾਰ ਤੇ ਚੌਂਕੀਮਾਨ, ਚੌਂਕੀਮਾਨ ਤੋਂ ਆਪਾਂ ਸਿਟੀ ਯੂਨੀਵਰਸਿਟੀ ਕੋਲ ਦੀ ਰਾਹ ਨਿਕਲਿਆ ਹੋਊ ਸਾਹਮਣੇ, ਜਿੱਥੇ ਦੀਪ ਸਿੱਧੂ ਦੀ ਯਾਦ ਬਣੀ ਹੋਈ ਹੈ। ਉੱਥੋਂ ਫਿਰ ਆਪਣਾ ਸਿੱਧਾ ਫਿਰੋਜ਼ਪੁਰ ਰੋਡ ਤੇ ਹੋ ਕੇ ਤੇ ਵਾਪਸੀ ਜਗਰਾਉਂ। ਪਹੁੰਚ ਗਏ ਜੀ ਵਾਪਸ ਜਗਰਾਉਂ, ਰਾਇਆ ਢਾਬਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਵਾਸਤੇ। ਚੰਗੀ ਲੱਗੀ ਤਾਂ ਕਮੈਂਟ ਕਰ ਦਿਓ, ਜੇ ਨਾ ਚੰਗੀ ਲੱਗੀ ਤਾਂ ਵੀ ਕਮੈਂਟ ਕਰਿਓ, ਦੱਸਿਓ ਕੀ ਕੀ ਕਮੀ ਹੈ ਸਾਡੀ, ਤੇ ਨੈਕਸਟ ਟਾਈਮ ਆਪਾਂ ਕਮੀਆਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ।